ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨਡ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਤੇ ਨਸ਼ਾ ਕਿਹੜਾ ਪਿਆ ਤਾ? ਹੰਕਾਰ ਦਾ। ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂੰਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਇਹ ਸ਼੍ਰੋਮਣੀ ਅਕਾਲੀ ਦਲ ਥੋੜੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ। ਕੋਈ ਗਿਆਨੀ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ, ਕੋਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਫੈਸਲਾ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ, ਇਹ ਫੈਸਲਾ ਗੁਰੂ ਨੇ ਕੀਤਾ। ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕੰਮ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨਡ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ? ਤੇ ਸੱਤਵੀਂ ਤਵੀ ਬੰਨ੍ਹਤੀ, ਆਪਣੇ ਕੋਲ ਚੋਣ ਨਿਸ਼ਾਨ ਵੀ ਹੈਗਾ ਜੀ। ਤੇ ਨਸ਼ਾ ਕਿਹੜਾ ਪਿਆ ਤਾ? ਹੰਕਾਰ ਦਾ। ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ, ਤੇ ਉਹਨੇ ਢੁੱਡਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂੰ ਨਾ।
ਬੋਲੇ
ਤੇ ਜਿਹੜੇ ਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਭਾ ਲਾ ਰਹੇ ਆ ਨਾ, ਸਭ ਤੋਂ ਪਹਿਲਾਂ ਇਹ ਰਗੜੇ ਜਾਣੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਇਤਿਹਾਸ ਹੈ ਸਾਡਾ। ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾਂ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ ਦੋ ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ, ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼੍ਰੋਮਣੀ ਅਕਾਲੀ ਦਲ ਥੋੜੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਭਗੌੜਾ ਦਾ। ਹੁਣ ਮੈਨੂੰ ਪੱਤਰਕਾਰ ਬੈਠੇ ਨੇ, ਸੰਗਤ ਬੈਠੀ ਹੈ, ਇਹ ਸਵਾਲ ਨਾ ਕਰੋ ਜੇ ਦੁਨੀ ਚੰਦ ਕੌਣ ਹੈ। ਮੈਂ ਫਿਰ ਆਪ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੜੀ ਵੱਡੀ ਅਜ਼ਮਤ ਹੈ ਸ੍ਰੀ ਅਕਾਲ ਤਖਤ ਸਾਹਿਬ। ਉੱਥੇ ਤਖਤਾਂ ਤੇ ਬਹਿ ਕੇ ਵੀ ਜਿਹਨੇ ਖੁਨਾਮੀਆਂ ਕੀਤੀਆਂ ਨੇ ਨਾ, ਰੁਲ ਗਏ ਨੇ, ਰੁਲ, ਨਸਲਾਂ ਨਸ਼ਟ ਹੋ ਗਈਆਂ ਨੇ, ਨਸਲਾਂ। ਇਤਿਹਾਸ ਹੈ ਸਾਡਾ ਇਤਿਹਾਸ। ਖੁਸ਼ੀ ਹੈ ਮੈਨੂੰ ਜੋ ਫੈਸਲਾ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਤਾ। ਮੈਂ ਵੀ ਦੱਸ ਦਿਆਂ ਜੀ ਕਿ ਜਦੋਂ ਜਿਸ ਦਿਨ ਫੈਸਲਾ ਕਰਨਾ ਸੀ ਨਾ, ਪੰਜ ਸਿੰਘ ਸਾਹਿਬਾਨ ਮਾਨਯੋਗ ਰਘਬੀਰ ਸਿੰਘ ਜੀ ਦੇ ਘਰ ਇਕੱਠੇ ਹੋਏ, ਬੜਾ ਪਿਆਰ ਹੈ ਉਹਨਾਂ ਦਾ। ਕਹਿਣ ਲੱਗੇ, ਸਿੰਘ ਸਾਹਿਬ ਕੀ ਕਰਾਂਗੇ ਆਪਾਂ ਅੱਜ, ਕੋਈ ਵਿਚਾਰ, ਕੋਈ ਰਾਏ, ਕੋਈ ਮਸ਼ਵਰਾ? ਮੈਂ ਕਿਹਾ ਫਿਕਰ ਕਾਹਦਾ? ਉਹਨਾਂ ਦੇ ਘਰ ਬੈਠੇ ਸੀ। ਮੈਂ ਕਿਹਾ ਮੈਨੂੰ ਪ੍ਰਸ਼ਾਦਾ ਛਕਾਓ, ਆਪਾਂ ਅਕਾਲ ਤਖਤ ਸਾਹਿਬ ਤੇ ਚੱਲਦੇ ਹਾਂ, ਪਹਿਲਾਂ ਹਰਿਮੰਦਰ ਸਾਹਿਬ ਚੱਲਦੇ ਹਾਂ, ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਸਾਹਿਬ, ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਝੀ ਦਿੰਦਾ। ਕਹਿੰਦੇ ਠੀਕ ਹੈ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੇਗ ਲੈ ਕੇ ਗਏ, ਅਰਦਾਸ ਕੀਤੀ। ਫਿਰ ਅਕਾਲ ਤਖਤ ਸਾਹਿਬ ਤੇ ਵੀ ਜਿਹੜਾ ਅਸੀਂ ਆਨੰਦ ਸਾਹਿਬ ਜੀ ਦੇ ਪੰਜ ਪੌੜੀਆਂ ਦਾ ਪਾਠ ਕਰਕੇ ਉੱਥੇ ਅਸੀਂ ਪੰਜੇ ਸਿੰਘ ਸਾਹਿਬਾਨ ਨੇ ਅਰਦਾਸ ਕੀਤੀ। ਅਰਦਾਸ ਕਰਕੇ ਕਹਿੰਦੇ ਹੁਣ ਦਫ਼ਤਰ ਚਲੇ ਗਏ। ਕਹਿੰਦੇ ਹੁਣ ਕੀ ਫੈਸਲਾ ਕਰਨਾ? ਮੈਂ ਕਿਹਾ ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਫੈਸਲਾ ਹੋਣਾ, ਉਹ ਆਪਣੇ ਗੁਨਾਹ ਮੰਨਦੇ ਆ ਕਿ ਨਹੀਂ ਮੰਨਦੇ। ਕਹਿੰਦੇ ਜੇ ਨਾ ਮੰਨੇ ਤਾਂ ਨਾ ਮੰਨੇ ਗੁਰੂ ਜਾਮਣ, ਆਪਾਂ ਤਾਂ ਨਹੀਂ ਮਨਾਉਣਾ, ਗੁਰੂ ਨੇ ਮਨਾਉਣੇ, ਆਪਾਂ ਨੂੰ ਕਾਹਦੀ ਚਿੰਤਾ। ਜਦੋਂ ਗੁਰੂ ਅੱਗੇ ਅਰਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਮਨਾਉਣੇ ਉਹ ਗੁਰੂ ਨੇ ਮਨਾਉਣੇ, ਆਪਾਂ ਨਹੀਂ ਮਨਾਉਣੇ, ਆਪਾਂ ਤਾਂ ਬੋਲਣੇ ਆ। ਤੇ ਉਹੀ ਗੱਲ ਹੋਈ ਹੈ, ਗੁਰੂ ਨੇ ਮਨਾ ਤੇ। ਇਹ ਗੁਰੂ ਦੀ ਕਲਾ ਹੈ। ਕੋਈ ਗਿਆਨੀ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ, ਕੋਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਫੈਸਲਾ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ, ਇਹ ਫੈਸਲਾ ਗੁਰੂ ਨੇ ਕੀਤਾ। ਜੇ ਅਸੀਂ ਆਖੀਏ ਨਾ ਅਸੀਂ ਕਰ ਗਏ ਆ, ਨਹੀਂ, ਇਹ ਸਤਿਗੁਰਾਂ ਦਾ ਫੈਸਲਾ ਹੈ। ਇਹ ਸਤਿਗੁਰਾਂ ਪੰਜ ਪ੍ਰਧਾਨੀ, ਪੰਜ ਸਿੰਘ ਸਾਹਿਬਾਨ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਖਤ ਦੀ ਫਸੀਲ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ। ਤੇ ਜੇ ਉਹਦੇ ਤੋਂ ਮੁਨਕਰ ਹੋਣਗੇ ਤੇ ਭੁੱਲ ਜਾਣ ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ, ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਰੱਖ ਕੇ ਜ਼ੋਰ ਲਾ ਲਿਆ, ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ। ਤੇ ਜੇ ਫੈਸਲੇ ਤੋਂ ਮੁਨਕਰ ਹੋ ਗਏ, ਇਹ ਵੀ ਨਹੀਂ ਨਿਕਲਦੇ, ਜਿੱਥੇ ਮਰਜ਼ੀ ਭੱਜ ਲੈ। ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ। ਤੁਸੀਂ ਪਿੰਡਾਂ 'ਚ ਸਮਾਗਮ ਰੱਖੋ, ਅਸੀਂ ਆਵਾਂਗੇ, ਮੇਜਰ ਸਿੰਘ ਜੀ ਬੈਠੇ ਨੇ ਆਉਣਗੇ, ਆ ਸਾਡੇ ਨੌਜਵਾਨ ਵੀਰ ਹੈ ਆਉਣਗੇ। ਕਹਿੰਦੇ ਨਾ ਬੂੰਦ ਬੂੰਦ ਨਾਲ ਜੁੜ ਕੇ ਫਿਰ ਤਲਾਅ ਬਣ ਜਾਂਦਾ ਹੈ। ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ। ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸੀ ਨਾ ਭਾਈ ਸਾਹਿਬ ਕਿ ਤੁਰਨਾ ਪਏਗਾ, ਤੁਰਨਾ ਪਏਗਾ, ਤੁਰਾਂਗੇ। ਔਰ ਸੱਚ ਜਾਣਿਓ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਅਹੁਦਿਆਂ ਲਈ ਨਹੀਂ ਤੁਰਾਂਗੇ, ਅਹੁਦਿਆਂ ਲਈ ਨਹੀਂ ਤੁਰਾਂਗੇ, ਨਾ ਅਹੁਦਿਆਂ ਦਾ ਲਾਲਚ ਰੱਖਾਂਗੇ, ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂਗੇ।
ਬੋਲੇ ਸੋ ਨਿਹਾਲ।
ਸੰਸਥਾਵਾਂ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਚੋਂ ਆਵਾਜ਼ ਨਿਕਲਦੀ ਸੀ, ਦਿੱਲੀ ਕੰਬਦੀ ਸੀ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ। ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਤੁਸੀਂ ਨਾਲ ਹੋਵੋਗੇ, ਪੰਥ ਨਾਲ ਹੋਏਗਾ, ਸਤਿਗੁਰੂ ਨਾਲ ਹੋਏਗਾ, ਤੇ ਕਿਸੇ ਕਿਸਮ ਦਾ ਫਿਕਰ, ਕਿਸੇ ਕਿਸਮ ਦੀ ਚਿੰਤਾ, ਕਿਸੇ ਕਿਸਮ ਦਾ ਡਰ ਬਿਲਕੁਲ ਨਹੀਂ ਹੋਏਗਾ। ਬਾਕੀ ਅਹੁਦਿਆਂ ਦਾ ਕੋਈ ਨਹੀਂ ਹੈ, ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸ਼ੋਭਾ ਦਿੱਤੀ ਹੈ। ਬੰਦਾ ਸੰਗਤ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਗੁਰੂ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਵਰਨਾ ਬੰਦੇ ਨੂੰ ਕੋਈ ਦੇਖ ਨਹੀਂ ਸਕਦਾ ਹੈ, ਗਿਰਾ ਨਹੀਂ ਸਕਦਾ ਹੈ।
ਸੰਗਤ ਵੱਲੋਂ ਤਾਂ ਤੁਸੀਂ ਸਦਾ ਹੀ ਜਥੇਦਾਰ ਰਹੋਗੇ ਜੀ।
ਇਸ ਕਰਕੇ ਇਹ ਮੈਨੂੰ ਮਾਣ ਵੀ ਹੈ ਤੇ ਸੰਗਤ ਦੀ ਨਜ਼ਰ 'ਚ ਨਹੀਂ ਡਿੱਗੇ। ਇਹਨਾਂ ਦਾ ਕੀ ਹੈ, ਬੰਦਾ ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾ ਕੇ ਨਾ ਤੇ ਚਿੱਕੜ ਵਾਲੀ ਗਲੀ ਚੋਂ ਲੰਘੇ ਤੇ ਆਖੇ ਕਿ ਮੈਂ ਚਿੱਕੜ ਦਾ ਦਾਗ ਨਹੀਂ ਲੱਗਣ ਦੇਣਾ, ਸੰਭਲ ਸੰਭਲ ਕੇ ਤੁਰੇ, ਪਰ ਉਹ ਨਹੀਂ ਲਿਬੜਨੋਂ ਰਹਿ ਸਕਦਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅੱਗੋਂ ਤੁਰੇ ਆਉਣਾ ਤੇ ਆ ਕੇ ਪਰਛੰਡੇ ਨਾਲ ਉਹਦੇ ਤੇ ਚਿੱਕੜ ਸੁੱਟ ਦੇਣਾ। ਫਰੀਦ ਜੀ ਨੇ ਵੀ ਕਿਹਾ ਨਾ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹੋ। ਚਿੱਕੜ ਸੁੱਟਣ ਵਾਲੇ ਬਹੁਤ ਹੈ, ਚਿੱਕੜ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲ ਪੁਰਖ ਮਿਹਰਬਾਨ ਹੈ, ਉਹਨੇ ਇੰਨੀ ਵਰਖਾ ਕਰਨੀ ਹੈ, ਚਿੱਕੜ ਤਾਂ ਇੱਕੋ ਛੱਟਾ ਜੀ ਧੋ ਦੇਣਾ ਉਹਨੇ।
ਬੋਲੇ ਸੋ ਨਿਹਾਲ।
ਇਹ ਜਿਹੜਾ ਗਾਰਾ ਸੁੱਟਿਆ ਨਾ, ਇਹ ਤਾਂ ਅਕਾਲ ਪੁਰਖ ਨੇ ਇੱਕੋ ਹੀ ਛਰਾਟੇ ਦੇ ਨਾਲ ਧੋ ਦੇਣਾ ਹੈਗਾ। ਸੋ ਚਿੰਤਾ ਨਹੀਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਡੋਡ ਜੀ, ਮੈਂ ਦਲੇਰ ਸਿੰਘ ਜੀ ਤੋਂ, ਮੈਂ ਮੇਜਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਬੜੀ ਵੀਰ ਨੇ ਹਿੰਮਤ ਕੀਤੀ ਹੈ, ਸਿੱਖ ਫੈਡਰੇਸ਼ਨ ਦਾ ਇਹ ਫਰੀਦਕੋਟ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਹਣਾ ਇੰਤਜ਼ਾਮ ਕੀਤਾ ਹੈ ਔਰ ਕੌਮੀ ਪ੍ਰਧਾਨ ਵੀ ਹੈ। ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ। ਇਹ ਨੌਜਵਾਨ ਰੀੜ੍ਹ ਦੀ ਹੱਡੀ ਹੈ, ਜਿੱਥੇ ਵੀ ਆਵਾਜ਼ ਮਾਰਨਗੇ ਅੱਧੀ ਰਾਤ ਨੂੰ, ਜੇ ਤੁਸੀਂ ਆਵਾਜ਼ ਮਾਰੋਗੇ ਮੈਂ ਅੱਧੀ ਰਾਤ ਨੂੰ ਵੀ ਤੁਹਾਡੇ ਕੋਲ।
ਬੋਲੇ ਸੋ ਨਿਹਾਲ।
ਬਹੁਤ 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 ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੇ ਰਹੋ, ਬੈਠੇ ਰਹੋ ਜੀ।
ਸਾਰਿਆਂ ਨੂੰ ਬੇਨਤੀ ਹੈ ਕਿ ਸਿਰਫ ਦੋ ਮਿੰਟ ਵਾਸਤੇ ਅਹ, ਸਿੰਘ ਸਾਹਿਬ ਜੀ ਦਾ ਸਨਮਾਨ ਹੋਣਾ ਹੈ ਜੀ, ਤੇ ਉਹਨਾਂ ਦੇ ਨਾਲ ਸੰਤ ਗਿਆਨੀ ਅਮੀਰ ਸਿੰਘ ਜੀ ਦਾ ਸਨਮਾਨ ਹੋਣਾ। ਸਾਰਿਆਂ ਨੂੰ ਬੇਨਤੀ ਹੈ, ਸਿਰਫ ਦੋ ਦੋ ਮਿੰਟ ਦਾ ਹੈ ਜੀ ਸਮਾਂ ਔਰ ਸਨਮਾਨ ਕੀਤਾ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ,
ਪਾਸੇ ਹੋ ਜਾਓ ਨਾ ਅੱਗੋਂ, ਅੱਗੋਂ ਨਾ ਨਾ ਆਓ।
ਬਾਬਾ ਜੀ ਦਾ ਆਜੋ ਸਾਰੇ ਜਣੇ ਬਾਈ ਕਰ ਕਰਨ ਇੱਧਰ ਨੂੰ ਜਾਂਦੇ।
ਬਾਬਾ ਜੀ, ਸੰਤ ਬਾਬਾ
ਆਜੋ ਧਰਮਿੰਦਰ, ਅੱਗੇ ਉੱਥੇ ਨਾਲ।
ਬੋਲੇ ਸੋ ਨਿਹਾਲ। ਸੰਤ ਗਿਆਨੀ ਅਮੀਰ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ ਜੀ। ਫੈਡਰੇਸ਼ਨ ਦੇ ਸਰਪ੍ਰਸਤ ਭਾਈ ਮੇਜਰ ਸਿੰਘ ਜੀ ਖਾਲਸਾ, ਭਾਈ ਦਲੇਰ ਸਿੰਘ ਜੀ ਡੋਰ ਪ੍ਰਧਾਨ ਸਾਹਿਬ, ਉਹ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ।
ਇੱਕ ਮਿੰਟ, ਦੋ ਸਨਮਾਨ ਕਰਾ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਹੈੱਡ ਗ੍ਰੰਥੀ ਸੀ ਬੁਰਜ ਜਵਾਹਰ ਸਿੰਘ ਵਾਲਾ, ਜਿੱਥੋਂ ਮਹਾਰਾਜ ਦੇ ਸਰੂਪ ਚੋਰੀ ਹੋਏ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ। ਸਿੰਘ ਸਾਹਿਬ ਨੂੰ ਬੇਨਤੀ ਆ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਬੇਨਤੀ ਆ। ਇਸੇ ਤਰ੍ਹਾਂ ਭਾਈ ਨਿਰਵੈਰ ਸਿੰਘ ਜੀ ਧਰਮਕੋਟ, ਇਹ ਸੋਹਣਿਹਾਲ ਬਹੁਤ ਤਸ਼ੱਦਦ ਝੱਲਿਆ ਬਾਬਾ ਜੀ। ਇਹ ਜਦੋਂ ਮਹਾਰਾਜ ਦਾ ਸਰੂਪ ਚੋਰੀ ਹੋਇਆ, ਉਸ ਪਿੰਡ ਦੇ ਗ੍ਰੰਥੀ ਆ, ਇਹਨਾਂ ਦੀ ਸਿੰਘਣੀ ਤੇ ਬਹੁਤ ਤਸ਼ੱਦਦ ਹੋਇਆ। ਇਹਨਾਂ ਦਾ ਸਾਨੂੰ ਮਦਦ ਵੀ ਕਰਨੀ ਚਾਹੀਦੀ ਪਰਿਵਾਰ ਦੀ। ਭਾਈ ਗੁਰਚਰਨ ਸਿੰਘ ਜੀ, ਜੋ ਅਕਾਲੀ ਦਲ ਵਾਰਸ ਪੰਜਾਬ ਦੇ ਐਗਜ਼ੈਕਟਿਵ ਕਮੇਟੀ ਮੈਂਬਰ ਆ, ਉਹਨਾਂ ਨੂੰ ਸਨਮਾਨ। ਗੁਰਚਰਨ ਸਿੰਘ ਜੀ ਆ ਜਾਓ ਇੱਧਰ ਜੀ। ਗੁਰਚਰਨ ਸਿੰਘ ਬੋਲੇ ਸੋ ਨਿਹਾਲ। ਭਾਈ ਨਰ ਭਾਈ ਨਿਰਵੈਰ ਸਿੰਘ ਧਰਮਕੋਟ ਤੋਂ, ਭਾਈ ਅਮਨਦੀਪ ਸਿੰਘ ਜੀ
ਬੋਲੇ
ਸੋ ਨਿਹਾਲ। ਭਾਈ ਅਮਨਦੀਪ ਸਿੰਘ ਜੀ, ਭਾਈ ਲਖਵੀਰ ਸਿੰਘ ਧੂੜਕੋਟ, ਮਲਕ ਸਿਮੀਆਂ ਵਾਲੇ ਸਾਡੇ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਜਾਣ। ਫੈਡਰੇਸ਼ਨ ਦੇ ਆਗੂ
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਬਲਜੀਤ ਸਿੰਘ ਜੀ ਨਵਾਂ ਕਿਲਾ, ਉਹਨਾਂ ਨੂੰ ਬੇਨਤੀ ਆ ਜਾਣ। ਬਲਵੰਤ ਸਿੰਘ ਜੀ ਸਿਮੀਆਂ, ਉਹਨਾਂ ਨੂੰ ਬੇਨਤੀ ਆ।
ਬੋਲੇ ਸੋ ਨਿਹਾਲ। ਕਿਸਾਨ ਯੂਨੀਅਨ ਖੋਸਾ ਵੱਲੋਂ ਮਾਸਟਰ ਸਰਪੰਚ ਸਿੰਘ ਜੀ, ਉਹਨਾਂ ਨੂੰ ਸਰੋਪਾ ਦਿੱਤਾ ਜਾਣਾ। ਆ ਜਾ। ਵਿਸ਼ੇਸ਼ ਤੌਰ ਤੇ ਪੱਤਰਕਾਰ ਪ੍ਰੈਸ ਵਾਲੇ ਵੀਰਾਂ ਦਾ, ਵੱਖ-ਵੱਖ ਨਗਰਾਂ ਤੋਂ ਆਏ ਹੋਏ ਨੌਜਵਾਨ ਵੀਰਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਸਰਦਾਰ ਮੇਜਰ ਸਿੰਘ ਜੀ ਦਾ ਸਨਮਾਨ ਕਰ ਦਿਓ। ਬੋਲੇ ਸੋ ਨਿਹਾਲ। ਨਹੀਂ ਨਹੀਂ, ਮੈਂ ਕੋਈ ਚੱਕਰ ਨਹੀਂ। ਬਾਂਦਰ ਸਾਹਿਬ, ਡਾਕਟਰ ਸਾਹਿਬ ਪਹੁੰਚੇ ਆ, ਜਿੰਨੇ ਵੀ ਵੀਰ ਅਕਾਲੀ ਦਲ ਅੰਮ੍ਰਿਤਸਰ ਤੋਂ, ਧੰਨਵਾਦ। ਸਾਰੀਆਂ ਸੰਗਤਾਂ ਦਾ ਧੰਨਵਾਦ। Gurpreet Singh media incharge, press ਵਾਲੇ ਵੀਰਾਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਕਰ ਲਓ।
ਬਸ ਹੁਣ ਹੋ ਗਿਆ, ਚਲਾ ਦਿਓ। ਇੱਥੇ ਖੜੇ ਖੜੇ ਕਰ ਲਓ।
ਹੂੰ।
ਮੈਂ ਇੱਕ ਸੈਕਿੰਡ ਆਵੇ ਲੱਗਾ ਹੀ।
ਬਸ ਸ਼ਾਰਟ 'ਚ ਰੱਖਿਓ ਸਿੰਘ, ਅਸੀਂ ਜਾਣਾ।
ਸਿੰਘ ਸਾਹਿਬ, ਤੁਸੀਂ ਕਿਹਾ ਤੁਹਾਨੂੰ ਪਹਿਲਾਂ ਹੀ ਪਤਾ ਸੀ ਜੋ ਫੈਸਲਾ ਹੋਣਾ।
ਇਲਹਾਮੀ ਗਿਆਨ ਹੋ ਜਾਂਦਾ ਹੁੰਦਾ ਜੀ।
ਨਹੀਂ, ਪਹਿਲਾਂ ਹੀ ਪਤਾ ਸੀ।
ਜਿਹੜਾ ਬੰਦਾ ਰਾਜਨੀਤਿਕ ਚ ਰਾਜਨੀਤਿਕਾਂ ਦੀਆਂ ਚਾਲਾਂ ਨੂੰ ਜਾਣਦਾ ਹੋਵੇ ਨਾ ਜੀ, ਉਹਨੂੰ ਪਤਾ ਲੱਗ ਜਾਂਦਾ ਹੁੰਦਾ।
ਨਹੀਂ, ਜਦੋਂ ਗਿਆਨੀ ਰਘਵੀਰ ਸਿੰਘ ਨੇ ਕਹਿਤਾ ਸੀ ਬਈ ਤੁਹਾਡੇ ਕੋਲ ਜਾਂਚ ਦਾ ਅਧਿਕਾਰ ਹੀ ਕੋਈ ਨਹੀਂ, ਤਖਤਾਂ ਦੇ ਜਥੇਦਾਰਾਂ ਨੂੰ ਦੇ ਦਿਓ, ਇਹ ਵੀ ਤਾਂ ਉਲੰਘਣਾ ਹੋਈ ਅਕਾਲ ਤਖਤ ਸਾਹਿਬ ਦੀ।
ਮਹਾਰਾਜ, ਉਹ ਵੱਡੀਆਂ ਵੱਡੀਆਂ ਉਲੰਘਣਾਵਾਂ ਕਰਤੀਆਂ ਤੇ ਇਹ ਛੋਟੀ ਜਿਹੀ ਉਲੰਘਣਾ ਕੀ ਮਾਇਨੇ ਰੱਖ।
ਨਹੀਂ, ਜਿਹੜੇ ਦੋ ਦਸੰਬਰ ਦੇ ਫੈਸਲੇ ਸੀ ਉਹਨਾਂ 'ਚ ਕੋਈ ਇੱਕ ਵੀ ਲਾਗੂ ਹੋਇਆ?
ਉਹ ਮੈਨੂੰ ਤਾਂ ਲੱਗਦਾ ਜੀ ਸਾਰੇ ਹਜੇ ਪੈਂਡਿੰਗ ਪਿਆ ਹੈਗਾ ਜੀ।
ਇੱਕ ਵੀ ਨਹੀਂ ਲਾਗੂ ਹੋਇਆ।
ਨਹੀਂ, ਧਾਰਮਿਕ ਸੇਵਾ ਵੀ ਜਿਹੜੀ ਕੀਤੀ ਹੈਗੀ ਉਹ ਵੀ ਈਰਖਾ ਰੱਖ ਕੇ ਕੀਤੀ ਹੈ ਮਨ 'ਚ, ਤੇ ਜਦੋਂ ਈਰਖਾ ਰੱਖ ਕੇ ਕੋਈ ਸੇਵਾ ਕਰਦਾ ਉਹ ਪ੍ਰਵਾਨ ਹੀ ਨਹੀਂ ਹੁੰਦੀ। ਹੰਕਾਰ ਤੇ ਈਰਖਾ ਸਹਿਤ ਕੀਤੀ ਸੇਵਾ ਪ੍ਰਵਾਨ ਹੁੰਦੀ ਹੈ, ਹੰਕਾਰ ਤੇ ਈਰਖਾ ਰੱਖ ਕੇ ਕੀਤੀ ਸੇਵਾ ਜਿਹੜੀ ਉਹ ਪ੍ਰਵਾਨ ਹੀ ਨਹੀਂ ਹੁੰਦੀ ਗੁਰੂ ਦੇ ਦਰ ਤੇ।
ਅਗਲਾ ਸਟੈਂਡ ਕੀ ਹੋਊਗਾ ਹੁਣ?
ਅਗਲਾ ਸਥਾਨ ਜੋ ਅਕਾਲ ਪੁਰਖ ਨੂੰ ਭਾਉਂਦਾ ਜੀ।
ਚਲੋ ਜੀ, ਬੋਲੇ ਸੋ ਨਿਹਾਲ।
ਆ ਜਾਓ ਸਿੰਘ ਸਾਹਿਬ।